ਸਤਿਗੁਰ ਜੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਗਉੜੀ ਮਹੱਲਾ ਨੌਵਾਂ। ਗਉੜੀ ਰਾਗ ਦੇ ਵਿੱਚ ਸ਼ਬਦ ਉਚਾਰਨ ਕੀਤਾ। ਮਹੱਲਾ ਮਤਲਬ ਸਰੀਰ, ਨੌਵਾਂ ਮਤਲਬ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 219 ਤੇ ਸੁਭਾਇਮਾਨ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਸਤਿਗੁਰ ਕਹਿੰਦੇ, ਪ੍ਰਾਨੀ ਕਉ ਹਰ ਜਸ ਮਨ ਨਹੀਂ ਆਵੈ। ਇਹ ਪ੍ਰਾਣੀ ਨੂੰ, ਮਨੁੱਖ ਨੂੰ ਪਰਮਾਤਮਾ ਦਾ ਨਾਮ ਯਾਦ ਹੀ ਨਹੀਂ ਆਉਂਦਾ। ਜਿਹੜੇ ਪਰਮਾਤਮਾ ਨੇ ਇਹਨੂੰ ਇਸ ਸੰਸਾਰ 'ਤੇ ਭੇਜਿਆ, ਜਨਮ ਦਿੱਤਾ, ਸਵਾਸ ਦਿੱਤੇ, ਰਹਿਣ ਲਈ ਇੰਨਾ ਸੋਹਣਾ ਬ੍ਰਹਿਮੰਡ ਦੇ ਵਿੱਚ ਧਰਤੀ ਉੱਤੇ ਪ੍ਰਬੰਧ ਕੀਤਾ, ਸਤਿਗੁਰ ਕਹਿੰਦੇ ਇਸ ਪ੍ਰਾਣੀ ਨੂੰ ਰੱਬ ਹੀ ਯਾਦ ਨਹੀਂ ਹੁਣ, ਰੱਬ ਨੂੰ ਹੀ ਭੁੱਲ ਗਿਆ। ਤੇ ਗੁਰੂ ਪਿਆਰਿਓ, ਸਤਿਗੁਰ ਕਹਿੰਦੇ ਭੁੱਲਿਆ ਕਿਉਂ? ਅਹਨਿਸ ਮਗਨ ਰਹੈ ਮਾਇਆ ਮੈਂ, ਕਹੋ ਕੈਸੈ ਗੁਣ ਗਾਵੇ। ਸਤਿਗੁਰ ਕਹਿੰਦੇ ਦਿਨ ਰਾਤ ਮਾਇਆ ਦੇ ਵਿੱਚ, ਅਗਿਆਨਤਾ ਦੇ ਵਿੱਚ ਮਗਨ ਰਹਿੰਦਾ, ਮਸਤ ਰਹਿੰਦਾ। ਹੁਣ ਭਾਈ ਤੁਸੀਂ ਦੱਸੋ, ਕਹੋ ਕੈਸੇ ਗੁਣ ਗਾਵੇ, ਹੁਣ ਰੱਬ ਦੇ ਗੁਣ ਕਿਵੇਂ ਗਾਏਗਾ? ਰੱਬ ਨੂੰ ਤਾਂ ਇਹ ਭੁਲਾਈ ਬੈਠਾ ਹੈ, ਵਿਸਾਰੀ ਬੈਠਾ ਹੈ। ਇਹ ਹੈ ਰਹਾਉ ਵਾਲਾ ਬੰਦ। ਅੱਗੇ ਸਤਿਗੁਰ ਕਹਿੰਦੇ, ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ। ਇਹ ਮਾਇਆ ਦੇ ਮੋਹ ਵਿੱਚ ਇੰਨਾ ਗੁਲਤਾਨ ਹੋਇਆ ਹੋਇਆ, ਪੂਤ ਪੁੱਤਰ ਮੀਤ ਮਿੱਤਰ ਮਾਇਆ ਮਮਤਾ, ਮਾਇਆ ਦੀ ਮਮਤਾ, ਮਾਇਆ ਦੇ ਮੋਹ ਦੇ ਵਿੱਚ ਇਹਨੇ ਆਪਣੇ ਆਪ ਨੂੰ ਬੰਨ੍ਹਿਆ ਹੋਇਆ। ਆਪਣੇ ਬੱਚਿਆਂ ਨੂੰ ਪਾਲਣ ਲਈ, ਪਰਿਵਾਰ ਲਈ ਦਸਾਂ ਨੋਹਾਂ ਦੀ ਕਿਰਤ ਨਹੀਂ ਕਰਦਾ, ਇਹ ਠੱਗੀਆਂ ਮਾਰਦਾ, ਚੋਰੀਆਂ ਕਰਦਾ। ਤੇ ਗੁਰੂ ਪਿਆਰਿਓ, ਇਹ ਆਪਣੇ ਪਰਿਵਾਰ ਨੂੰ ਵੀ ਜ਼ਹਿਰ ਦੇ ਰਿਹਾ ਹੈ। ਇਸ ਕਰਕੇ ਕਿਉਂਕਿ ਇਹ ਅਗਿਆਨਤਾ ਦੇ ਵਿੱਚ ਤੁਰਿਆ ਫਿਰਦਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜਗ, ਦੇਖ ਤਾਸ ਉਠ ਧਾਵੈ। ਮ੍ਰਿਗ ਮਤਲਬ ਹਿਰਨ, ਜਿਵੇਂ ਮਾਰੂਥਲ ਦੇ ਵਿੱਚ, ਰੇਗਿਸਤਾਨ ਦੇ ਵਿੱਚ ਦੌੜਿਆ ਫਿਰਦਾ, ਪਾਣੀ ਨੂੰ ਭਟਕਦਾ ਕਿ ਮੈਨੂੰ ਪਾਣੀ ਮਿਲ ਜਾਵੇ। ਚਮਕਦੀ ਰੇਤ ਨੂੰ ਉਹ ਪਾਣੀ ਮੰਨਦਾ, ਦੂਰੋਂ ਲੱਗਦਾ ਕਿ ਚਮਕਦੀ ਰੇਤ ਪਾਣੀ ਹੈ, ਭੱਜ ਕੇ ਕੋਲ ਜਾਂਦਾ, ਦੂਰੋਂ ਪਾਣੀ ਲੱਗਦਾ ਤੇ ਜਦੋਂ ਕੋਲ ਜਾਂਦਾ ਉਹ ਰੇਤ ਹੁੰਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਹਾਲਤ ਮਨੁੱਖ ਦੀ ਹੋਈ ਹੋਈ ਹੈ, ਤਾਂ ਕਰਕੇ ਭਾਈ ਇਹ ਪ੍ਰਾਣੀ ਰੱਬ ਨੂੰ ਯਾਦ ਨਹੀਂ ਕਰਦਾ। ਭੁਗਤ ਮੁਕਤ ਕਾ ਕਾਰਨ ਸੁਆਮੀ। ਭੁਗਤ, ਇਹ ਜਿੰਨੇ ਵੀ ਸੰਸਾਰ ਦੇ ਉੱਤੇ ਪਦਾਰਥ ਨੇ ਨਾ, ਇਹ ਰੱਬ ਦੀ ਭੁਗਤ ਹੈ, ਇਹ ਰੱਬ ਦੇ ਦਿੱਤੇ ਹੋਏ ਪਦਾਰਥ ਨੇ। ਮੁਕਤ, ਇਹ ਜਿਹੜੀ ਮੁਕਤੀ ਹੈ ਨਾ, ਜਿਹਨੂੰ ਅਸੀਂ ਪਾਉਣਾ ਚਾਹੁੰਦੇ ਹਾਂ, ਵੱਡੇ ਵੱਡੇ ਦੇਵ ਲੋਕ, ਵੱਡੇ ਵੱਡੇ ਰਿਸ਼ੀ ਮੁਨੀ ਜਿਹੜੇ ਮੁਕਤੀ ਨੂੰ ਪਾਉਣਾ ਚਾਹੁੰਦੇ ਸਨ, ਇਹ ਮੁਕਤੀ ਦੇਣ ਵਾਲਾ, ਇਹ ਧਨ ਦੌਲਤ ਪਦਾਰਥ ਦੇਣ ਵਾਲਾ ਜਿਹੜਾ ਸੁਆਮੀ ਹੈ, ਰੱਬ ਹੈ, ਸਤਿਗੁਰ ਕਹਿੰਦੇ ਮੂੜ ਤਾਹੇ ਬਿਸਰਾਵੈ। ਇਸ ਮੂਰਖ ਨੇ ਉਹ ਮੁਕਤੀ ਦੇਣ ਵਾਲੇ ਰੱਬ ਨੂੰ, ਸਾਰੇ ਪਦਾਰਥ ਦੇਣ ਵਾਲੇ ਹੀ ਰੱਬ ਨੂੰ ਭੁਲਾ ਦਿੱਤਾ। ਜਨ ਨਾਨਕ ਕੋਟਨ ਮੈਂ ਕੋਊ, ਸਤਿਗੁਰ ਕਹਿੰਦੇ ਕਰੋੜਾਂ ਵਿੱਚ ਵਿਰਲਾ ਹੀ ਹੁੰਦਾ। ਭਜਨ ਰਾਮ ਕੋ ਪਾਵੈ, ਜਿਹੜਾ ਰਾਮ ਦਾ ਭਾਵ ਰੱਬ ਦਾ ਭਜਨ ਪਾਉਂਦਾ ਹੈ, ਰੱਬ ਦੇ ਨਾਲ ਸਾਂਝ ਬਣਾਉਂਦਾ ਹੈ। ਸੋ ਗੁਰੂ ਪਿਆਰਿਓ, ਇਹ ਸ਼ਬਦ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ। ਸਤਿਗੁਰ ਸੱਚੇ ਪਾਤਸ਼ਾਹ ਕਿੰਨਾ ਖੂਬਸੂਰਤ ਸਾਨੂੰ ਇਹ ਸ਼ਬਦ ਵਿੱਚ ਪੈਗਾਮ ਦੇ ਰਹੇ ਨੇ।